ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ, ਔਰੰਗਜ਼ੇਬ ਦੇ ਵਕਤ ਹਿੰਦੁਸਤਾਨ ਵਿੱਚ ਇੱਕ ਸੰਤ ਹੋਇਆ ਹੈ, ਜਿਸ ਦਾ ਨਾਂ ਸੀ ਸਰਮਦ ਫਕੀਰ। ਸਰਮਦ ਫਕੀਰ ਜਿਹੜਾ ਸੀ, ਉਹ ਬਿਲਕੁਲ ਨੰਗਾ ਰਹਿੰਦਾ ਸੀ। ਦਿੱਲੀ ਦੀਆਂ ਗਲੀਆਂ ਵਿੱਚ ਬਿਲਕੁਲ ਨਗਨ ਅਵਸਥਾ ਵਿੱਚ ਘੁੰਮਦਾ ਨਜ਼ਰ ਆ ਜਾਂਦਾ ਸੀ। ਉਸ ਦੀ ਸ਼ਿਕਾਇਤ ਔਰੰਗਜ਼ੇਬ ਦੇ ਦਰਬਾਰ ਵਿੱਚ ਪਹੁੰਚੀ। ਔਰੰਗਜ਼ੇਬ ਨੂੰ ਇਹ ਗੱਲ ਚੰਗੀ ਨਾ ਲੱਗੀ। ਸਿਪਾਹੀਆਂ ਨੇ ਪਕੜ ਕੇ ਇਸ ਨੂੰ ਔਰੰਗਜ਼ੇਬ ਦੀ ਸਭਾ ਦੇ ਵਿੱਚ ਪੇਸ਼ ਕੀਤਾ। ਉਦੋਂ ਹੀ ਨੰਗਾ ਸੀ, ਬਿਲਕੁਲ ਅਲਫ ਨੰਗਾ। ਔਰੰਗਜ਼ੇਬ ਦੇ ਸਿਪਾਹੀਆਂ ਨੂੰ ਕਿਹਾ, ਇਹ ਦੁਸ਼ਾਲਾ ਲੈ ਲਓ ਤੇ ਇਹਦਾ ਤਨ ਢੱਕ ਦਿਓ। ਇਹ ਕਮਬਖਤ ਮੇਰੀ ਸਭਾ ਦੇ ਵਿੱਚ ਵੀ ਨੰਗਾ ਹੀ ਆ ਗਿਆ, ਇਹ ਦੀਵਾਨ ਦੇ ਵਿੱਚ ਵੀ ਆ ਗਿਆ ਹੈ ਨੰਗਾ ਹੀ। ਦੁਸ਼ਾਲਾ ਉਡਾ ਦਿੱਤਾ ਗਿਆ ਸਰਮਦ ਫਕੀਰ ਦੇ। ਸਰਮਦ ਫਕੀਰ ਕਹਿੰਦਾ, ਜਹਾਂਪਨਾਹ, ਬੜੀ ਬਖਸ਼ਿਸ਼ ਕੀਤੀ ਹੈ, ਮੈਨੂੰ ਬੜਾ ਕੀਮਤੀ ਦੁਸ਼ਾਲਾ ਉਡਾ ਦਿੱਤਾ ਹੈ, ਪਰ ਮੇਰੀ ਥੋੜ੍ਹੀ ਜਿਹੀ ਹੋਰ ਬਖਸ਼ਿਸ਼ ਕਰੋ ਮੈਨੂੰ। ਮੈਨੂੰ ਬਲਦੀ ਹੋਈ ਅੱਗ ਵੀ ਚਾਹੀਦੀ ਹੈ। ਔਰੰਗਜ਼ੇਬ ਨੇ ਸੋਚਿਆ, ਨੰਗਾ ਹੈ, ਸਰਦੀ ਹੈ, ਠੰਡ ਲੱਗਦੀ ਹੋਣੀ ਹੈ, ਠਿੱਠਰ ਰਿਹਾ ਹੈ। ਬਲਦੀ ਹੋਈ ਇੱਕ ਅੰਗੀਠੀ ਅੱਗੇ ਰੱਖ ਦਿੱਤੀ ਗਈ ਔਰ ਸਰਮਦ ਫਕੀਰ ਨੇ ਨਾ ਅੱਗਾ ਵੇਖਿਆ, ਨਾ ਪਿੱਛਾ ਵੇਖਿਆ। ਉਹ ਦੁਸ਼ਾਲਾ ਜਿਹੜਾ ਸੀ ਉਸ ਦੇ ਵਿੱਚ ਪਾ ਦਿੱਤਾ। ਅੱਗ ਬਬੂਲਾ ਹੋ ਗਿਆ ਔਰੰਗਜ਼ੇਬ। ਕਹਿਣ ਲੱਗਾ, ਤੂੰ ਮੇਰੀ ਦੇਣ ਨੂੰ ਠੁਕਰਾਇਆ ਹੈ, ਮੇਰੀ ਭੇਟ ਨੂੰ ਠੁਕਰਾਇਆ ਹੈ। ਮੈਂ ਤੈਨੂੰ ਭੇਟਾ ਕੀਤਾ ਸੀ, ਤੂੰ ਸਾੜ ਕੇ ਸੁਆਹ ਕਰ ਦਿੱਤਾ, ਤੂੰ ਐਸਾ ਕਿਉਂ ਕੀਤਾ? ਸਰਮਦ ਫਕੀਰ ਕਹਿੰਦਾ, ਬਾਦਸ਼ਾਹ, ਗੱਲ ਸੁਣ, ਲਿਬਾਸ ਦੀ ਲੋੜ ਪੈਂਦੀ ਹੈ, ਚਾਦਰ ਦੀ ਲੋੜ ਪੈਂਦੀ ਹੈ ਐਬਾਂ ਨੂੰ ਢੱਕਣ ਵਾਸਤੇ, ਨੰਗੇਜ ਨੂੰ ਢੱਕਣ ਵਾਸਤੇ, ਤੇ ਮੈਂ ਨੰਗਾ ਹੀ ਹਾਂ।
ਤੈਨੂੰ ਲੋੜ ਹੈ ਇਹਨਾਂ ਚਾਦਰਾਂ ਦੀ, ਕਿਉਂਕਿ ਤੇਰੇ ਬੜੇ ਗੁਨਾਹ ਨੇ, ਬੜੇ ਪਾਪ ਨੇ, ਬੜਾ ਅਨਰਥੀ ਹੈ। ਉਹਨੂੰ ਢੱਕਣ ਵਾਸਤੇ ਤੈਨੂੰ ਚਾਦਰ ਦੀ ਲੋੜ ਹੈ, ਮੈਨੂੰ ਨਹੀਂ। ਪਿਆਰਿਓ, ਜਿਹੜਾ ਰੱਬ ਨੂੰ, ਅੱਲਾ ਨੂੰ, ਅਕਾਲ ਪੁਰਖ ਪਰਮਾਤਮਾ ਨੂੰ ਪਿਆਰਾ ਹੋ ਜਾਵੇ, ਉਸ ਦਾ ਡਰ ਭਉ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਆਪ ਨੂੰ ਪਤਾ ਹੋਵੇਗਾ ਕਿ ਖੁਰਾਸਾਨ ਕੋ ਜ਼ਮਾਨਾ ਕੀਆ, ਹਿੰਦੁਸਤਾਨ ਡਰਾਇਆ, ਏਤੀ ਮਾਰ ਪਈ ਕਰਲਾਣੇ ਤੈ ਕੀ ਦਰਦ ਨ ਆਇਆ। ਉਸ ਵੇਲੇ ਬਾਬਰ ਨੂੰ ਵੀ ਧੰਨ ਧੰਨ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਾਬਰ ਕਹਿ ਦਿੱਤਾ ਸੀ। ਔਰ ਇਸੇ ਤਰ੍ਹਾਂ ਹੀ ਇਹ ਸ਼ਰਮਦ ਫਕੀਰ ਜਿਹੜਾ ਹੈ, ਇਹ ਬਿਲਕੁਲ ਔਰੰਗਜ਼ੇਬ ਤੋਂ ਨਹੀਂ ਡਰਿਆ। ਐ ਔਰੰਗਜ਼ੇਬ, ਜਿਹੜਾ ਬੇਐਬ ਬੰਦਾ ਹੁੰਦਾ ਹੈ, ਉਹਦਾ ਲਿਬਾਸ ਹੁੰਦਾ ਹੈ ਨੰਗੇਜ, ਨੰਗਾਪਣ। ਤੂੰ ਸੁਣਿਆ ਨਹੀਂ, ਸੱਚ ਨੰਗਾ ਹੀ ਹੁੰਦਾ ਹੈ, ਢੱਕਣ ਦੀ ਲੋੜ ਨਹੀਂ ਹੁੰਦੀ। ਫੁੱਲ ਨੂੰ ਢੱਕਣ ਦੀ ਲੋੜ ਨਹੀਂ, ਸੱਚ ਫੁੱਲ ਦੀ ਤਰ੍ਹਾਂ ਹੁੰਦਾ ਹੈ। ਕੂੜੇ ਤੇ ਕਰਕਟ ਨੂੰ ਢੱਕਣ ਦੀ ਲੋੜ ਹੈ, ਕਿਉਂਕਿ ਗੰਦਗੀ ਨੂੰ ਢੱਕਣ ਦੀ ਲੋੜ ਹੁੰਦੀ ਹੈ, ਉਹਨੂੰ ਢੱਕਣਾ ਪੈਂਦਾ ਹੈ, ਫੁੱਲ ਨੂੰ ਢੱਕਣ ਦੀ ਲੋੜ ਨਹੀਂ। ਸੱਚ ਹਮੇਸ਼ਾ ਫੁੱਲ ਦੀ ਤਰ੍ਹਾਂ ਖਿੜਿਆ ਹੁੰਦਾ ਹੈ, ਉਸ ਦੇ ਵਿੱਚ ਮਹਿਕ ਹੁੰਦੀ ਹੈ। ਔਰੰਗਜ਼ੇਬ ਇਹ ਸ਼ਬਦ ਸੁਣ ਕੇ, ਇਹ ਲਫ਼ਜ਼ ਸੁਣ ਕੇ ਅੱਗ ਬਬੂਲਾ ਹੋ ਗਿਆ ਤੇ ਦੂਜੇ ਦਿਨ ਹੀ ਇਹਨੂੰ ਫਾਂਸੀ ਤੇ ਚਾੜ੍ਹ ਦਿੱਤਾ ਗਿਆ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਨੇ, ਸੈ ਨੰਗੇ ਨ ਨੰਗ, ਭੁੱਖੇ ਲੱਖ ਨ ਭੁਖਿਆ, ਡੁਖੇ ਕੋ ਨ ਡੁਖ, ਨਾਨਕ ਪਿਰੀ ਪਖੰਦੋ ਸੁਭ ਦਿਸ਼ਟ। ਦੱਖਣੇ ਮਹੱਲਾ ਪੰਜਵਾਂ, ਅੰਗ 1100 ਦੇ ਉੱਤੇ ਸ਼ੋਭਾਇਮਾਨ ਹੈ ਸ਼ਬਦ। ਜਿਨ੍ਹਾਂ ਉੱਤੇ ਪ੍ਰਮਾਤਮਾ ਦੀ ਸ਼ੁਭ ਦ੍ਰਿਸ਼ਟੀ ਹੈ, ਉਹ ਭੁੱਖੇ ਨਹੀਂ, ਉਹ ਨੰਗੇ ਨਹੀਂ। ਤੇ ਨੰਗੇ ਭੁੱਖੇ ਕੌਣ ਨੇ? ਉਹ ਸਾਹਿਬ ਕਹਿੰਦੇ ਨੇ, ਸੁਖ ਸਮੂਹਾ ਭੋਗ ਭੂਮ ਸਬਾਈ ਕੋ ਧਣੀ, ਨਾਨਕ ਹੱਥੋਂ ਰੋਗ ਮਿਰਤਕ ਨਾ ਵਿਹੂਣਿਆ। ਸਾਰੀ ਧਰਤੀ ਦਾ ਕੋਈ ਮਾਲਕ ਹੋਵੇ, ਦੁਨੀਆ ਦੇ ਸਾਰੇ ਪਦਾਰਥ ਕੋਲ ਹੋਵਣ, ਪਰ ਅੰਦਰ ਦੀ ਨਾਮ ਦੀ ਇੱਕ ਕਣੀ ਵੀ ਨਾ ਹੋਵੇ, ਸਾਹਿਬ ਕਹਿੰਦੇ ਨੇ ਉਹ ਤੇ ਬਿਲਕੁਲ ਮੁਰਦਾ ਹੈ, ਉਹਦੇ ਕੋਲੋਂ ਬਦਬੂ ਆਏਗੀ, ਉਹ ਮੁਰਦਾ ਹੈ। ਔਰ ਮੁਰਦੇ ਨੂੰ ਢੱਕਣ ਦੀ ਲੋੜ ਹੁੰਦੀ ਹੈ, ਜਿਉਂਦੇ ਨੂੰ ਢੱਕਣ ਦੀ ਲੋੜ ਨਹੀਂ। ਸੋ ਕਹਿਣ ਦਾ ਭਾਵ ਕਿ ਜੋ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜ ਜਾਵੇ ਪਿਆਰਿਓ, ਉਸ ਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ। ਉਹ ਸਦਾ ਸਥਿਰ ਜ਼ਿੰਦਗੀ ਪ੍ਰਾਪਤ ਕਰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਵਿੱਚ ਰਹਿੰਦਾ ਹੈ। ਉਹਨੂੰ ਮੌਤ ਅਤੇ ਜਨਮ ਇੱਕ ਬਰੋਬਰ ਲੱਗਦਾ ਹੈ। ਸੋ ਇਹ ਸੀ ਸ਼ਰਮਦ ਫਕੀਰ, ਜਿਸ ਦਾ ਫਾਂਸੀ ਤੇ ਚੜ੍ਹਨਾ ਕਬੂਲ ਕਰ ਗਿਆ ਔਰ ਸੱਚ ਬੋਲਣੋਂ ਨਾ ਟਲਿਆ। ਸੋ ਆਓ ਪਿਆਰਿਓ, ਇੱਥੇ ਸਮਾਪਤੀ ਕਰੀਏ। ਹੋਇਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ।